ਸਾਰੇ ਹੀ ਮੇਰੇ ਭੈਣ ਭਰਾਵਾਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ, ਅੱਜ ਤੁਹਾਡੇ ਵਾਸਤੇ ਫਿਰ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਇਹ ਮੇਰੇ ਭੈਣ ਭਰਾ ਜਿਹੜੇ ਦੁਕਾਨਦਾਰ, ਰੀਸੇਲਰ ਤੇ ਅਹ, ਉਹ ਉਹਨਾਂ ਵਾਸਤੇ ਸਪੈਸ਼ਲ ਹੈ ਬਾਈ ਜੀ। ਬਹੁਤ ਹੀ ਵਧੀਆ ਕੁਆਲਿਟੀ ਲੈ ਕੇ ਆਏ, ਬੜਾ ਵਧੀਆ ਮਿੱਠਾ ਭਾਅ ਬਾਈ ਜੀ। ਕੁਆਲਿਟੀ ਇੱਕ ਨੰਬਰ ਦੇਵਾਂਗੇ, ਭਾਅ ਜਮਾਂ ਵਾਜਬ ਦੇਵਾਂਗੇ ਬਾਈ ਜੀ। ਅਹ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਸੁਣਿਆ ਕਰੋ ਵੀਡੀਓ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਮਤਲਬ ਰੇਟ ਦਾ, ਕੁਆਲਿਟੀ ਦਾ। ਤੇ ਬਹੁਤ ਹੀ ਵਧੀਆ ਕੁਆਲਿਟੀ ਲੈ ਕੇ ਆਏ ਹਾਂ। ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਓ ਸਾਰੀ ਵੀਡੀਓ, ਤਾਂ ਹੀ ਤੁਹਾਨੂੰ ਪਤਾ ਲੱਗੂ ਬਾਈ ਜੀ ਵੀ ਇਹ ਕੁਆਲਿਟੀ ਕੀ ਹੈ ਤੇ ਰੇਟ ਕੀ ਹੈ। ਤੇ ਇੱਕ ਬਾਈ ਜੀ ਸ਼ੇਅਰ ਤੇ ਸਬਸਕ੍ਰਾਈਬ ਜਰੂਰ ਕਰਿਆ ਕਰੋ ਤਾਂ ਹਾਂ ਗਾਹਾਂ ਦੀ ਗਾਹਾਂ, ਤਾਂ ਕਿ ਪਤਾ ਲੱਗ ਸਕੇ ਬਾਈ ਜੀ। ਇੱਕ ਆਪਣੇ ਜਿਹੜੇ ਮੇਰੇ ਭੈਣ ਭਰਾ ਨਵੇਂ ਜੁੜਦੇ ਆ, ਉਹਨਾਂ ਨੂੰ ਆਪਾਂ ਲੋਕੇਸ਼ਨ ਦੱਸ ਦਈਏ ਆਪਣੀ। ਜਿਹੜੀ ਆਪਣੀ ਲੋਕੇਸ਼ਨ ਹੈ ਬਾਈ ਜੀ, ਇਹ ਇਹ Manjinder cloth house, ਪਿੰਡ maiser khana, ਜ਼ਿਲ੍ਹਾ Bathinda ਵੀਰ ਜੀ ਆਪਣਾ। ਇਹ ਪਿੰਡ ਹੈ ਜਿਹੜਾ ਮੌੜ ਮੰਡੀ ਦੇ ਕੋਲੇ ਰਹਿ ਗਿਆ ਜੀ, ਪਿੰਡ maiser khana. ਇਹ dharmshala ਦੇ ਕੋਲੇ ਆਪਣਾ ਸ਼ੋਰੂਮ ਆ ਜੀ। ਵਧੀਆ ਵੱਡੀ ਸੜਕ, ਵੱਡੀ ਅਹ, ਪਈ ਤੇ ਹੈਗਾ, ਗਲੀ ਤੇ ਆ ਬਾਈ ਜੀ। ਪਾਰਕਿੰਗ ਪੂਰਕਿੰਗ ਬਹੁਤ ਵਧੀਆ ਬਣੀ ਹੋਈ ਹੈ ਵੀਰੇ ਆਪਣੀ, ਕੋਈ ਦਿੱਕਤ ਨਹੀਂ ਹੈ ਗੱਡੀ ਖੜਾਉਣ ਦੀ। ਪਾਰਕਿੰਗ ਬਹੁਤ ਖੁੱਲਾ ਥਾਂ ਆਪਣੇ ਵਾਰ ਦੇ ਵਿੱਚ। ਇਹ maiser khana, ਜ਼ਿਲ੍ਹਾ Bathinda, ਮੌੜ ਮੰਡੀ ਦੇ ਕੋਲੇ ਪਿੰਡ ਆ ਜੀ, ਜਿੱਥੇ ਆਪਣਾ Manjinder cloth house house ਦਾ ਇਹ ਸ਼ੋਰੂਮ ਹੈ ਕੱਪੜੇ ਦਾ ਬਾਈ। ਬਾਈ ਜੀ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਓ। ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਪਹਿਲਾਂ ਕੁਆਲਿਟੀ ਚੈੱਕ ਕਰੋ ਬਾਈ ਜੀ, ਦੇਖੋ ਸਾਰੇ ਰੰਗ ਦੇਖੋ। ਇਹ ਬਾਈ ਜੀ ਓਮ ਦਾ ਮਾਲ ਹੈ, ਕੁਆਲਿਟੀ ਦੇਵਾਂਗੇ ਇੱਕ ਨੰਬਰ। ਤੇ ਬਾਈ ਜੀ ਜਿਹੜਾ ਰੇਟ ਹੈ ਬਾਈ ਜੀ, ਇਹ ਦੁਕਾਨਦਾਰੀ ਵਾਸਤੇ, ਸਪੈਸ਼ਲ ਦੁਕਾਨਦਾਰਾਂ ਵਾਸਤੇ ਆਪਾਂ ਇਹ ਬਾਈ ਜੀ ਵੀਡੀਓ ਬਣਾ ਰਹੇ ਹਾਂ। ਆਪਣੇ ਕੋਲੇ ਹੋਰ ਵੀ ਬਹੁਤ ਮਾਲ ਹੈ ਇਹ ਭਾਵਾਂ ਦੇ ਵਿੱਚ, ਬਹੁਤ ਵਧੀਆ ਮਾਲ ਪਿਆ ਆਪਣੇ ਕੋਲੇ। ਇਹਦੀ ਕੁਆਲਿਟੀ ਬਹੁਤ ਵਧੀਆ ਹੈ। ਜਦੋਂ ਤੁਹਾਨੂੰ ਖੋਲ ਕੇ ਕੁਆਲਿਟੀ ਦਿਖਾਈ ਬਾਈ ਜੀ, ਜਮਾ ਤੁਸੀਂ ਹੈਰਾਨ ਹੀ ਰਹਿ ਜਾਓਗੇ ਬਾਈ ਜੀ। ਇਹੋ ਜਿਹਾ ਕੁਆਲਿਟੀ ਦਾ ਮਾਲ ਤੇ ਜਿਹੜਾ ਭਾਅ ਦੇਵਾਂਗੇ ਤੁਹਾਨੂੰ, ਜਮਾ ਹੀ ਵਾਜਬ ਭਾਅ ਦੇਵਾਂਗੇ। ਦੇਖੋ ਬਾਈ ਜੀ, ਕੁਆਲਿਟੀ ਦੇਖੋ। ਇਹ ਰੰਗ ਬਹੁਤ ਵਧੀਆ ਪਏ ਆਪਣੇ ਕੋਲੇ, ਜਿੰਨੇ ਮਰਜ਼ੀ ਰੰਗ ਲੈ ਲਓ ਬਾਈ ਜੀ, ਰੰਗ ਬਹੁਤ ਸੋਹਣੇ ਰੰਗ ਹੈ। ਆਹ ਤਾਂ ਬਾਈ ਜੀ ਦੁਪੱਟਾ ਦਿੱਤਾ ਨਾਲ ਵਧੀਆ ਕਾਟਨ ਦਾ। ਇਹ ਦੁਪੱਟਾ ਦੇਖੋ ਬਾਈ ਜੀ ਕਿੱਡਾ ਖੁੱਲਾ ਤੇ ਇੱਕ ਨੰਬਰ ਕੁਆਲਿਟੀ, ਡਿਜ਼ਾਈਨ ਕਿੰਨਾ ਸੋਹਣਾ ਤੇ ਦੁਪੱਟਾ ਸੋਹਣਾ ਬਹੁਤ ਹੈ ਬਾਈ ਜੀ। ਤੇ ਪੰਜ ਮੀਟਰ ਬਾਈ ਜੀ ਆਲ ਓਵਰ ਕੱਪੜਾ ਹੈ ਜੀ, ਪੰਜ ਮੀਟਰ ਕੱਪੜਾ ਹੋਊਗਾ। ਗਾਜਰਾਂ ਮਿਣ ਕੇ ਲੈ ਕੇ ਜਾਇਓ। ਜਿਹੜਾ ਕੱਪੜਾ ਬਾਈ ਜੀ ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ, ਦੇਖੋ ਬਾਈ ਜੀ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ ਬਾਈ। ਉਹ ਕੰਮ ਨਹੀਂ ਹੈਗਾ ਵੀ ਜਾਂ ਇਹ ਵੀ ਫਿੱਕਾ ਹੋਊ ਜਾਂ ਇਹਦਾ ਰੰਗ ਫੇਟ ਹੋ ਜੂ, ਕੁਝ ਨਹੀਂ ਹੁੰਦਾ ਬਾਈ ਜੀ। ਬਹੁਤ ਹੀ ਸੋਹਣਾ ਕੱਪੜਾ ਹੈ, ਓਮ ਦਾ ਮਾਲ ਹੈ ਜੀ ਤੇ ਨਾਲ ਦੁਪੱਟਾ ਹੈ ਬਾਈ ਜੀ ਦੇ। ਪੂਰਾ ਸਿਰੇ ਦਾ ਕੁਆਲਿਟੀ ਦਾ ਕੱਪੜਾ ਹੈ, ਜਿਹਦੇ ਵਿੱਚ ਆਪਣੇ ਕੋਲ ਡਿਜ਼ਾਈਨ ਡਿਜ਼ਾਈਨ ਦੇਖੋ ਤੁਸੀਂ, ਕਿੰਨੇ ਸੋਹਣੇ ਡਿਜ਼ਾਈਨ ਹੈ ਬਾਈ ਜੀ। ਇਹ ਆਹ ਦੇਖੋ ਬਾਈ ਜੀ, ਇਹ ਕੱਪੜਾ ਦੇਖੋ ਬਾਈ ਜੀ, ਡਿਜ਼ਾਈਨ ਵੀ ਬਹੁਤ ਸੋਹਣਾ ਹੈ, ਕੱਪੜੇ ਦੀ ਫਿਨਿਸ਼ਿੰਗ ਵੀ ਚੰਗੀ ਹੈ ਤੇ ਕੱਪੜੇ ਦਾ ਜਿਹੜਾ ਨਾਲ ਦੁਪੱਟਾ ਦਿੱਤਾ ਬਾਈ ਜੀ, ਦੁਪੱਟਾ ਵੀ ਬਹੁਤ ਸੋਹਣਾ ਹੈਗਾ। ਇਹ ਦੇਖੋ ਬਾਈ ਜੀ, ਦੁਪੱਟਾ ਦੇਖੋ। ਇਹਦੇ ਵਿੱਚ ਰੰਗ ਬਾਈ ਜੀ ਡਾਰਕ, ਲਾਈਟ ਸਾਰੇ ਰੰਗ ਮਿਲਣਗੇ ਬਾਈ ਜੀ, ਜਿੰਨੇ ਮਰਜ਼ੀ ਰੰਗ ਲੈ ਲਿਓ। ਆਪਣੇ ਕੋਲੇ ਘੱਟੋ ਘੱਟ ਇਹਦੇ ਵੀਹ ਰੰਗ ਪਏ ਆ ਬਾਈ ਜੀ, ਨਾਲ ਦੁਪੱਟੇ ਵਾਲੇ ਰੰਗ ਆਪਣੇ ਕੋਲੇ ਵੀਹ ਪਏ ਆ।
ਇਹ ਨਾਲ ਆ ਬਾਈ ਜੀ ਲੈਸ ਦਾ ਕੰਮ ਕੀਤਾ ਨੇ, ਦੋਨੇ ਚਾਰੇ ਪਾਸੇ ਲੈਸ ਲੱਗੀ ਹੋਈ ਆ ਬਾਈ ਜੀ, ਚੈੱਕ ਕਰ ਲਓ। ਆ ਦੇਖੋ, ਆ ਲੈਸ ਲੱਗੀ ਹੈ ਚਾਰ ਚੁਫੇਰੇ ਬਾਈ ਦੁਪੱਟੇ ਦੇ। ਬਹੁਤ ਹੀ ਸੋਹਣਾ ਕੰਮ ਕੀਤਾ ਤੇ ਪੂਰਾ ਵਧੀਆ ਸਿਰੇ ਦਾ ਦੁਪੱਟਾ ਗਾ ਤੇ ਪੰਜ ਮੀਟਰ ਕੱਪੜਾ ਆਲ ਓਵਰ ਆ। ਬਾਈ ਜੀ ਤੁਹਾਨੂੰ ਲਾਈਟ ਜਿਹੇ ਰੰਗ ਦਿਖਾਉਣੇ ਆ। ਲਾਈਟ ਰੰਗ ਵੀ ਬਹੁਤ ਸੋਹਣੇ ਆ, ਜਿਵੇਂ ਸਰਦਾਰੀ ਜਿਹੇ ਰੰਗ ਹੈ, ਐ ਨਹੀਂ ਹੈਗੇ ਵੀ ਰੰਗ ਉਹੀ ਹੋਣਗੇ, ਸਰਦਾਰੀ ਰੰਗ ਹੈ। ਰੰਗ ਦੇਖੋ ਕਿੱਡਾ ਸੋਹਣਾ ਰੰਗ ਹੈ ਬਾਈ। ਤੇ ਦੁਪੱਟਾ ਬਾਈ ਜੀ, ਦੁਪੱਟਾ ਦੇਖੋ ਕਿੰਨਾ ਸੋਹਣਾ ਦੁਪੱਟਾ ਦਿੱਤਾ ਬਾਈ ਜੀ। ਕੁਆਲਿਟੀ ਚੈੱਕ ਕਰੋ ਕਿੰਨੀ ਸੋਹਣੀ ਹੈ ਬਾਈ ਜੀ। ਜਰੂਰ ਵੀਡੀਓ ਗਾਹਾਂ ਦੀ ਗਾਹਾਂ ਸ਼ੇਅਰ ਤੇ ਸਬਸਕ੍ਰਾਈਬ ਚੱਲਦੀ ਚੱਲਦੀ ਵੀਡੀਓ ਜਰੂਰ ਕਰਿਆ ਕਰੋ ਤਾਂ ਕਿ ਬਾਈ ਜੀ ਗਾਹਾਂ ਦੀ ਗਾਹਾਂ ਪਤਾ ਲੱਗ ਸਕੇ। ਇਹ ਆ ਦੇਖੋ ਬਾਈ ਜੀ, ਇੱਕ ਤੁਹਾਨੂੰ ਲਾਈਟ ਹੋਰ ਦਿਖਾਉਣੇ ਆ। ਜਿਹੜੇ ਲਾਈਟ ਰੰਗ ਆ ਬਾਈ ਜੀ, ਸਰਦਾਰੀ ਜਿਹੇ ਰੰਗ ਆ, ਕਿੱਡੇ ਸੋਹਣੇ ਲੱਗਦੇ ਆ, ਵਧੀਆ ਮਿੱਠੇ ਜਿਹੇ ਰੰਗ ਆ। ਕੋਈ ਐ ਨਹੀਂ ਹੈਗੇ ਭੜਕੀਲੇ ਰੰਗ ਵੀ ਨਹੀਂ ਹੈਗੇ ਬਾਹਲੇ ਤੇ ਬਾਹਲੇ ਫਿੱਕੇ ਰੰਗ ਵੀ ਨਹੀਂ ਹੈਗੇ, ਬਹੁਤ ਹੀ ਸੋਹਣੇ ਰੰਗ ਆ। ਦੇਖੋ ਬਾਈ ਕਿੰਨੇ ਸੋਹਣੇ ਰੰਗ ਹੈ, ਡਿਜ਼ਾਈਨ ਕਿੰਨਾ ਸੋਹਣਾ ਹੈ ਤੇ ਰੰਗ ਦੇਖੋ ਬਾਈ ਜੀ ਕਿੰਨੇ ਸੋਹਣੇ ਆ। ਦੁਪੱਟੇ ਬਾਈ ਜੀ ਹੌਲੇ ਫੁੱਲ ਵਰਗੇ ਦੁਪੱਟੇ ਆ, ਨਾ ਇਹ ਖਰਾਬ ਹੋਣ ਨਾ ਇਹ ਇਹਨਾਂ ਦਾ ਰੰਗ ਫੇਟ ਹੋਵੇ। ਦੇਖੋ ਕਿੱਡੇ ਸੋਹਣੇ ਲੰਮੇ ਚੌੜੇ ਦੁਪੱਟੇ ਆ ਬਾਈ ਜੀ। ਤੇ ਨਾਲ ਬਾਈ ਜੀ ਲੈਸ ਦਾ ਕੰਮ ਕੀਤਾ ਹੋਇਆ, ਵਾਰ-ਵਾਰ ਦੱਸਦੇ ਤੁਹਾਨੂੰ, ਲੈਸ ਲੱਗੀ ਹੋਈ ਹੈ ਬਾਈ ਜੀ, ਬਹੁਤ ਹੀ ਸੋਹਣਾ ਕੰਮ ਕੀਤਾ ਹੋਇਆ। ਆਪਣੇ ਕੋਲੇ ਘੱਟੋ ਘੱਟ ਇਹ ਵੀਹ ਪੱਚੀ ਡਿਜ਼ਾਈਨ ਹੈਗੇ ਨੇ ਵੀਰ ਜੀ ਜਿਹੜੇ ਆਪਣੇ ਕੋਲੇ ਇਹ ਦੁਪੱਟੇ ਨਾਲ ਹੈ। ਪੰਜ ਮੀਟਰ ਆਲ ਓਵਰ ਕੱਪੜਾ ਜੀ, ਨਾਲ ਦੁਪੱਟਾ ਹੈ ਇਹਦਾ ਬਾਈ ਜੀ। ਜਿਹੜਾ ਪੰਜ ਸੂਟ ਇਕੱਠੇ ਲੈ ਲੂ ਬਾਈ ਜੀ, ਦੋ ਸੌ ਨੱਬੇ ਰੁਪਈਆ ਦਾ ਰੇਟ ਹੈ ਕੁੱਲ। ਜ਼ਿੰਮੇਵਾਰੀ ਹੈ ਰੇਟ ਦੀ ਵੀ ਤੇ ਕੁਆਲਿਟੀ ਦੀ ਵੀ। ਦੋ ਸੌ ਕੁੱਲ ਨੱਬੇ ਰੁਪਏ ਰੇਟ ਆ ਬਾਈ ਜੀ। ਊਂ ਸਾਢੇ ਤਿੰਨ ਸੌ ਰੁਪਏ ਵਿਕਣ ਵਾਲਾ ਸੂਟ ਹੈ ਬਾਈ ਜੀ, ਆਪਾਂ ਦੋ ਸੌ ਨੱਬੇ ਰੁਪਏ ਦੇਵਾਂਗੇ ਜਿਹੜਾ ਅਗਰ ਪੰਜ ਸੂਟ ਇਕੱਠੇ ਲੈ ਲੂ ਬਾਈ ਜੀ। ਜਿਹੜਾ ਇਕੱਲਾ ਇਕੱਲਾ ਸੂਟ ਲਊਗਾ ਬਾਈ ਜੀ, ਉਹਦਾ ਰੇਟ ਅਲੱਗ ਲੱਗੂਗਾ ਤੇ ਜਿਹੜਾ ਇਕੱਠਾ ਪੰਜ ਸੂਟ ਲੈ ਲੂ ਬਾਈ ਜੀ, ਉਹਨੂੰ ਬਾਈ ਜੀ ਦੋ ਸੌ ਨੱਬੇ ਰੁਪਏ ਰੇਟ ਹੈ। ਤੇ ਅਗਲੀ ਆਈਟਮ ਤੁਹਾਨੂੰ ਦਿਖਾਉਣੇ ਆ ਬਾਈ ਜੀ, ਇੱਧਰ ਆਲ ਓਵਰ ਦੀ ਆਈਟਮ ਹੈ ਬਾਈ ਜੀ। ਕੁਆਲਿਟੀ ਪਹਿਲਾਂ ਤੁਸੀਂ ਆਈਟਮ ਦੇਖੋ ਬਾਈ ਜੀ। ਆਹ ਇਹ ਬਾਈ ਜੀ ਆਲ ਓਵਰ ਕੱਪੜਾ ਆਪਣੇ ਕੋਲੇ ਪੰਜ ਮੀਟਰ ਕੱਪੜਾ ਬਾਈ ਜੀ, ਆਲ ਓਵਰ ਆਪਾਂ ਦੇਵਾਂਗੇ ਬਾਈ ਜੀ ਗਾਜਨਾ ਮਿਣ ਕੇ। ਚੈੱਕ ਕਰੋ ਬਾਈ ਜੀ, ਇਹਦੇ ਨਾਲ ਦੁਪੱਟਾ ਹੈ ਨਹੀਂ ਬਾਈ ਜੀ, ਕੱਲਾ ਕੱਪੜਾ ਹੈ, ਕਾਟਨ ਦਾ ਕੱਪੜਾ ਹੈ, ਵਧੀਆ ਆਲ ਓਵਰ ਕੱਪੜਾ ਗਾ। ਪੰਜ ਮੀਟਰ ਬਾਈ ਜੀ ਆਲ ਓਵਰ ਕੱਪੜਾ ਹੈ, ਇਹਦੇ ਨਾਲ ਦੁਪੱਟਾ ਹੈ ਨਹੀਂ। ਤੇ ਜਿਹਦੇ ਵਿੱਚ ਬਾਈ ਜੀ ਰੰਗ ਆਪਣੇ ਕੋਲੇ ਬਹੁਤ ਹੀ ਸੋਹਣੇ ਰੰਗ ਆ। ਦੇਖੋ ਰੰਗ ਦੇਖੋ ਬਾਈ ਜੀ,
ਤਿੰਨ ਡਿਜ਼ਾਈਨ ਨੇ।
ਇਹਦੇ ਵਿੱਚ ਆਪਣੇ ਕੋਲ ਪੰਜ ਸੱਤ ਡਿਜ਼ਾਈਨ ਪਏ ਨੇ, ਹੋਰ ਵੀ ਹੈਗੇ ਨੇ ਡਿਜ਼ਾਈਨ। ਦੇਖੋ ਬਾਈ ਰੰਗ ਦੇਖੋ ਬਾਈ, ਟੈਵੀ ਦਾ ਡਿਜ਼ਾਈਨ ਦਿੱਤਾ ਹੋਇਆ, ਦੇਖੋ ਕਿੰਨਾ ਸੋਹਣਾ ਡਿਜ਼ਾਈਨ ਕੱਢਿਆ ਹੋਇਆ, ਕਿੰਨਾ ਵਧੀਆ ਕੁਆਲਿਟੀ ਦਾ ਰੰਗ ਹੈ ਤੇ ਕਿੰਨਾ ਵਧੀਆ ਸੋਹਣਾ ਡਿਜ਼ਾਈਨ ਹੈ। ਕੱਪੜਾ ਵੀ ਬਾਈ ਜੀ ਵਧੀਆ ਕੱਪੜਾ ਗਾ, ਕੋਈ ਇੰਨਾ ਮਾੜਾ ਕੱਪੜਾ ਨਹੀਂ ਹੈਗਾ ਆਪਾਂ ਕਹਿ ਦਈਏ ਵੀ, ਬਹੁਤ ਹੀ ਸੋਹਣਾ ਕੱਪੜਾ ਹੈ। ਦੇਖੋ ਬਾਈ ਜੀ ਡਿਜ਼ਾਈਨ ਚੈੱਕ ਕਰੋ। ਡਿਜ਼ਾਈਨ ਤਾਂ ਬਾਈ ਜੀ ਛੇ ਛੇ ਸੱਤ ਸੱਤ ਸੌ ਵਾਲੇ ਸੂਟ ਦਾ ਡਿਜ਼ਾਈਨ ਕੱਢੇ ਹੋਏ ਆ ਬਾਈ ਜੀ। ਦੇਖੋ ਕਿੱਡੇ ਸੋਹਣੇ ਡਿਜ਼ਾਈਨ ਕੱਢਿਆ ਬਾਈ ਜੀ, ਪੂਰਾ ਸੋਹਣਾ ਕੱਪੜਾ ਗਾ।
ਇਹ ਕਰੋ ਚੈੱਕ ਬਾਈ ਜੀ। ਦੇਖੋ ਬਾਈ ਜੀ, ਡਿਜ਼ਾਈਨ ਚੈੱਕ ਕਰੋ। ਆਲ ਓਵਰ ਕੱਪੜਾ ਬਾਈ ਜੀ, ਪੰਜ ਮੀਟਰ ਜ਼ਿੰਮੇਵਾਰੀ ਨਾਲ ਦੇਵਾਂਗੇ ਬਾਈ ਜੀ ਮਿਣ ਕੇ। ਕੁਆਲਿਟੀ ਇੱਕ ਨੰਬਰ ਹੈ। ਜਿਹੜਾ ਇਹ ਕੱਪੜਾ ਬਾਈ ਜੀ ਆਲ ਓਵਰ ਹੈ, ਨਾਲ ਇਹਦੇ ਦੁਪੱਟਾ ਹੈ ਨਹੀਂ। ਇਹਦਾ ਰੇਟ ਕੁੱਲ ਇੱਕ ਸੌ ਤੇ ਨੱਬੇ ਰੁਪਈਆਂ ਦਾ ਰੇਟ ਹੈ ਬਾਈ ਜੀ ਕੁੱਲ। ਓਮ ਦਾ ਮਾਲ ਆ ਬਾਈ ਜੀ, ਪੂਰਾ ਵਧੀਆ ਗਰੰਟਡ ਮਾਲ ਹੈ, ਕੋਈ ਮਾੜਾ ਨਹੀਂ ਹੈਗਾ, ਵਧੀਆ ਮਾਲ ਹੈ। ਕੋਈ ਐ ਨਹੀਂ ਹੈਗਾ ਰੰਗ ਰੁੰਗ ਫੇਟ ਹੈ ਜੋ ਕੁਝ ਨਹੀਂ ਹੁੰਦਾ ਬਾਈ ਜੀ। ਵਧੀਆ ਕਾਟਨ ਦਾ ਮਾਲ ਹੈ ਤੇ ਇਹਦਾ ਰੇਟ ਇੱਕ ਸੌ ਤੇ ਨੱਬੇ ਰੁਪਈਆਂ ਦਾ ਰੇਟ ਹੈ ਬਾਈ ਜੀ। ਛੇ ਸੂਟ ਜਾਂ ਪੰਜ ਜਾਂ ਛੇ ਸੂਟ ਲੈਣੇ ਪੈਣਗੇ ਬਾਈ ਜੀ, ਇਕੱਲੇ ਇਕੱਲੇ ਨੂੰ ਇਹ ਰੇਟ ਨਹੀਂ ਮਿਲਣਾ। ਜੇ ਕੋਈ ਪੰਜ ਛੇ ਸੂਟ ਇਕੱਠੇ ਲਊਗਾ ਬਾਈ ਜੀ, ਉਹਨੂੰ ਇੱਕ ਸੌ ਤੇ ਕੁੱਲ ਨੱਬੇ ਰੁਪਏ ਲਾਵਾਂਗੇ ਬਾਈ ਜੀ। ਰੇਟ ਦੀ ਵੀ ਜ਼ਿੰਮੇਵਾਰੀ ਹੈ ਬਾਈ ਜੀ ਤੇ ਕੁਆਲਿਟੀ ਦੀ ਵੀ ਜ਼ਿੰਮੇਵਾਰੀ ਹੈ। ਆਜੋ ਬਾਈ ਜੀ, ਗਾਹਾਂ ਤੁਹਾਨੂੰ ਦਿਖਾਉਣੇ ਆ ਬਾਈ ਜੀ ਆਹ ਮੈਚਿੰਗ। ਜਿਹੜਾ ਆਪਾਂ ਤੁਹਾਨੂੰ ਹੁਣ ਬ੍ਰਾਂਡ ਦਿਖਾਉਣੇ ਆ ਬਾਈ ਜੀ, ਮੈਚਿੰਗ ਹੈ ਇਹ। ਦੇਖੋ, ਆਹ ਬਾਈ ਜੀ ਬਾਟਮ ਹੈ, ਆਹ ਕਮੀਜ਼ ਹੈ। ਚੈੱਕ ਕਰੋ ਬਾਈ ਜੀ, ਸਾਰੇ ਚੈੱਕ ਕਰ ਲਓ। ਆ ਤੁਹਾਨੂੰ ਰੰਗ ਦਿਖਾਉਣੇ ਆ ਬਾਈ ਜੀ। ਜੇ ਕਿਸੇ ਨੂੰ ਬਾਈ ਚਾਹੀਦਾ ਹੋਇਆ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦਾ ਹੈ। ਜੇ ਕਿਸੇ ਨੇ ਬਾਈ ਜੀ ਪਾਰਸਲ ਮੰਗਵਾਉਣਾ ਹੈ, ਘੱਟੋ ਘੱਟ ਦਸ ਸੂਟਾਂ ਦਾ ਪਾਰਸਲ ਬਣੂ ਬਾਈ ਜੀ, ਇੱਕ ਦੋ ਸੂਟਾਂ ਦਾ ਪਾਰਸਲ ਨਹੀਂ ਬਣਾ ਸਕਦੇ ਤਾਂ ਆਪਾਂ। ਤੇ ਤਾਂ ਕਿ ਇਹ ਆਪਣੇ ਕੋਲ ਜਿਹੜਾ ਮਾਰਜਨ ਹੈ, ਇਹ ਬਾਈ ਜੀ ਪੰਜ ਦਸ ਰੁਪਈਆਂ ਦਾ ਮਾਰਜਨ ਹੀ ਹੁੰਦਾ, ਆਪਾਂ ਵੱਧ ਮਾਰਜਨ ਨਹੀਂ ਰੱਖਦੇ ਤੇ ਤਾਂ ਹੀ ਪਾਰਸਲ ਬਈ ਇੱਕ ਅੱਧਾ ਸੂਟ ਨਹੀਂ ਰੱਖ ਸਕਦੇ ਆਪਾਂ। ਤੇ ਕੁਆਲਿਟੀ ਬੰਨਿਓ ਬਾਈ ਜੀ, ਕੱਪੜਾ ਤੁਸੀਂ ਮਾੜਾ ਨਹੀਂ ਕਹਿ ਸਕਦੇ। ਓਮ ਦਾ ਮਾਲ ਹੈ ਜੀ, ਓਮ ਦਾ। ਇਹ ਇਹ ਮੈਚਿੰਗ ਆ ਬਾਈ ਜੀ। ਆ ਚੈੱਕ ਕਰ ਲਓ ਬਾਈ ਜੀ, ਓਮ ਦਾ ਮਾਲ ਆ, ਦੇਖੋ, ਚੈੱਕ ਕਰ ਲਓ। ਓਮ ਦਾ ਮਾਲ ਆ ਬਾਈ ਜੀ, ਪੂਰੀ ਜ- ਵਧੀਆ ਗਰੰਟਡ ਮਾਲ ਹੈ, ਜ਼ਿੰਮੇਵਾਰੀ ਵਾਲਾ ਮਾਲ ਹੈ ਬਾਈ ਜੀ। ਆਹ ਤੁਹਾਨੂੰ ਆਪਾਂ ਦਿਖਾਉਣੇ ਆ ਹੁਣ ਬਾਈ। ਦੇਖੋ, ਆਹ ਤਾਂ ਕਮੀਜ਼ ਹੈ ਇਹਦੀ। ਇਹ ਵੀ ਬਾਈ ਜੀ ਦੁਪੱਟੇ ਤੋਂ ਬਗੈਰ ਹੈ, ਦੁਪੱਟਾ ਹੈ ਨਹੀਂ ਇਹਦੇ ਨਾਲ। ਆਹ ਤਾਂ ਬਾਈ ਜੀ ਕਮੀਜ਼ ਹੈ, ਢਾਈ ਮੀਟਰ ਬਾਈ ਜੀ ਉਹ ਦੇਵਾਂਗੇ, ਢਾਈ ਮੀਟਰ ਬਾਈ ਜੀ ਉਹ ਦੇਵਾਂਗੇ। ਕੋਈ ਕੱਪੜਾ ਨਹੀਂ ਕਮ ਹੈਗਾ, ਇਹ ਫੁੱਲ ਜ਼ਿੰਮੇਵਾਰੀ ਹੈ। ਆ ਆ ਗਈ ਇਹਦੀ ਬਾਟਮ ਬਾਈ ਜੀ, ਢਾਈ ਢਾਈ ਮੀਟਰ ਦੀ ਕੱਟ ਦੇਵਾਂਗੇ, ਫੁੱਲ ਜ਼ਿੰਮੇਵਾਰੀ ਹੈ। ਕੁਆਲਿਟੀ ਚੈੱਕ ਕਰੋ ਬਾਈ ਜੀ, ਕਿੰਨੀ ਸੋਹਣੀ ਕੁਆਲਿਟੀ ਹੈ ਤੇ ਕਿੱਡੀ ਵਧੀਆ ਗੱਲਬਾਤ ਹੈ। ਹੁਣ ਤੁਹਾਨੂੰ ਬਾਈ ਜੀ ਡਿਜ਼ਾਈਨ ਦਿਖਾਉਣੇ ਆ, ਪੰਜ ਚਾਰ ਡਿਜ਼ਾਈਨ ਦੇਖ ਲਿਓ, ਵੱਧ ਤਾਂ ਆਪਾਂ ਦਿਖਾ ਨਹੀਂ ਸਕਦੇ ਬਾਈ ਜੀ, ਤੁਹਾਨੂੰ ਪਹਿਲਾਂ ਦਿਖਾਤਾ। ਆ ਦੇਖੋ ਬਾਈ ਜੀ, ਡਿਜ਼ਾਈਨ ਤਾਂ ਇਹਨਾਂ ਨੇ ਇਹੋ ਜਿਹੇ ਦਿੱਤੇ ਆ ਓਮਾਂ ਨੇ, ਜਿਵੇਂ ਕੋਈ ਹਜ਼ਾਰ ਹਜ਼ਾਰ ਰੁਪਏ ਦਾ ਸੂਟ ਹੁੰਦਾ ਬਾਈ ਜੀ। ਦੇਖੋ, ਚੈੱਕ ਕਰੋ, ਇਹਦੀ ਮੈਚਿੰਗ ਦੇਖੋ ਬਾਈ ਜੀ ਬਣਾਈ। ਬਾਈ ਜੀ, ਚੱਲਦੀ ਚੱਲਦੀ ਵੀਡੀਓ ਨੂੰ ਰੋਜ਼ ਜਰੂਰ ਸ਼ੇਅਰ ਕਰੋ ਬਾਈ ਜੀ। ਕੁਆਲਿਟੀ ਚੈੱਕ ਕਰੋ ਬਾਈ ਜੀ, ਤੁਹਾਡਾ ਮਨ ਵੀ ਖੁਸ਼ ਹੁੰਦਾ ਦੇਖ ਕੇ ਕਿ ਨਹੀਂ ਹੁੰਦਾ। ਫੁੱਲ ਜ਼ਿੰਮੇਵਾਰੀ ਆ ਬਾਈ ਜੀ ਕੁਆਲਿਟੀ ਦੀ। ਇਹ ਦੇਖੋ ਬਾਈ ਜੀ, ਇਹੋ ਜੀ ਮੈਚਿੰਗ ਬਣਾਈ ਹੈ ਬਾਈ ਜੀ, ਗੱਲ ਹੀ ਛੱਡ ਦੇ। ਬਹੁਤ ਸੋਹਣਾ ਕੱਪੜਾ ਬਾਈ ਜੀ, ਰੂਹ ਖੁਸ਼ ਹੁੰਦੀ ਹੈ ਦੇਖ ਕੇ ਇੱਕ ਸਮਾਨ। ਇਹ ਬਗੈਰ ਦੁਪੱਟੇ ਤੋਂ ਆ ਬਾਈ ਜੀ, ਦੁਪੱਟਾ ਹੈ ਨਹੀਂ, ਮੈਚਿੰਗ ਸੂਟ ਹੈ। ਪਹਿਲਾਂ ਤੁਹਾਨੂੰ ਆਲ ਓਵਰ ਦਿਖਾਇਆ ਸੀ, ਹੁਣ ਇਹ ਮੈਚਿੰਗ ਹੈ। ਦੇਖੋ ਬਾਈ ਜੀ, ਭੁੱਖ ਲਹਿੰਦੀ ਹੈ ਦੇਖ ਕੇ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ। ਆਹ ਲਵੈਂਡਰ ਸ਼ੇਡ ਦੇਖੋ ਬਾਈ ਜੀ। ਫੁੱਲ ਜ਼ਿੰਮੇਵਾਰੀ ਹੈ ਕੱਪੜੇ ਦੀ, ਕੱਪੜਾ ਨਹੀਂ ਮਾੜਾ ਹੋ ਸਕਦਾ, ਜ਼ਿੰਮੇਵਾਰੀ ਹੈ ਜੀ। ਪਾਟਣ ਵਾਲਾ ਕੱਪੜਾ ਹੈ ਨਹੀਂ ਜੀ ਇਹ। ਕੰਮ ਧੰਦੇ 'ਚ ਪਾਉਣ ਵਾਸਤੇ, ਘਰੇ ਪਾਉਣ ਵਾਸਤੇ ਬਾਈ ਜੀ ਬਹੁਤ ਹੀ ਵਧੀਆ ਸੂਟ ਹੈ ਬਾਈ ਜੀ। ਜਿਹੜਾ ਰੇਟ ਹੈ, ਰੇਟ ਬਹੁਤ ਮੰਦੇ ਭਾਅ ਨੇ ਇਹਦੇ। ਦੇਖੋ ਬਾਈ ਜੀ, ਇਹ ਆਹ ਦੇਖੋ ਬਾਈ ਜੀ, ਬਾਈ ਜੀ ਕੱਲਾ ਕੱਲਾ ਆਪਾਂ ਕੀ ਚੱਕ ਕੇ ਦਿਖਾਵਾਂਗੇ ਬਾਈ ਜੀ। ਬਹੁਤ ਹੀ ਵਧੀਆ ਡਿਜ਼ਾਈਨ ਹੈ ਤੇ ਬਹੁਤ ਹੀ ਸੋਹਣਾ ਕੁਆਲਿਟੀ ਹੈ, ਇੱਕ ਨੰਬਰ ਕੁਆਲਿਟੀ ਹੈ ਇਹ ਬਾਈ ਜੀ। ਇਹ ਓਮ ਦਾ ਮਾਲ ਹੈ, ਮੈਚਿੰਗ ਦੇਵਾਂਗੇ ਤੁਹਾਨੂੰ। ਢਾਈ ਢਾਈ ਮੀਟਰ ਦੀ ਕੱਟ ਹੋਊ ਬਾਈ ਜੀ, ਮੈਚਿੰਗ ਹੈ। ਕੋਈ ਜਿਹੜਾ ਛੇ ਸੂਟ ਇਕੱਠੇ ਲੈ ਲੂ ਬਾਈ ਜੀ, ਇੱਕ ਸੌ ਤੇ ਨੱਬੇ ਰੁਪਈਆਂ ਦਾ ਰੇਟ ਹੈ ਕੁੱਲ ਬਾਈ ਜੀ। ਫੁੱਲ ਜ਼ਿੰਮੇਵਾਰੀ ਹੈ, ਖੜਕਾ ਕੇ ਦਿੰਨੇ ਆ। ਇੱਕ ਸੌ ਨੱਬੇ ਰੁਪਈਆਂ ਦਾ ਰੇਟ ਹੈ ਬਾਈ ਜੀ। ਛੇ ਸੂਟ ਇਕੱਠੇ ਚੱਕਣੇ ਪੈਣਗੇ, ਪੰਜ ਜਾਂ ਛੇ, ਐਦੂ ਘੱਟ ਨਹੀਂ। ਜਿਹੜਾ ਐਦੂ ਘੱਟ ਲਊ ਬਾਈ ਜੀ, ਉਹਦੇ ਵਾਸਤੇ ਰੇਟ ਲੱਗੂਗਾ ਅਲੱਗ। ਇੱਕ ਸੌ ਨੱਬੇ ਰੁਪਈਆਂ ਦੇ ਵਿੱਚ ਮੈਚਿੰਗ ਲੈ ਲਓ, ਚਾਹੇ ਆਲ ਓਵਰ ਲੈ ਲਓ। ਪੰਜ ਮੀਟਰ ਕੱਪੜਾ ਬਾਈ ਜੀ ਮਿਣ ਕੇ ਦੇਵਾਂਗੇ। ਓਮ ਦਾ ਮਾਲ ਹੋਊਗਾ, ਵਧੀਆ ਕੁਆਲਿਟੀ ਦਾ ਮਾਲ ਹੈ, ਇੱਕ ਨੰਬਰ ਬਾਈ ਜੀ। ਦੁਕਾਨਦਾਰ, ਮੇਰੇ ਦੁਕਾਨਦਾਰ ਭਰਾਵਾਂ ਵਾਸਤੇ ਸਪੈਸ਼ਲ ਬਾਈ ਜੀ ਇਹ ਦਿੱਤਾ ਹੈ। ਆਪਣੇ ਕੋਲੇ ਹੋਲਸੇਲ ਦਾ ਕੰਮ ਹੈ ਬਾਈ ਜੀ, ਜਿੰਨਾ ਲੋੜ ਹੈ ਕੱਪੜਾ ਬਾਈ ਜੀ ਓਨਾ ਲਿਜਾ ਸਕਦਾ ਹੈ। ਆਪਣੇ ਕੋਲੇ ਬਾਈ ਜੀ ਬਰਬਰੀ ਵਗੈਰਾ, ਆਊਡੀ ਵਗੈਰਾ ਬਾਈ ਜੀ, ਪੈਰਿਸ ਬੂਟੀ ਵਗੈਰਾ ਤੇ ਹੋਰ ਬਾਈ ਜੀ ਬਹੁਤ ਜ਼ਿਆਦਾ ਆਈਟਮਾਂ ਹੁੰਦੀਆਂ। ਆਪਾਂ ਬਾਹਲਾ ਤਾਂ ਨਹੀਂ ਦਿਖਾ ਸਕਦੇ ਕਿਉਂਕਿ ਬਾਈ ਜੀ ਸਮਾਂ ਨਹੀਂ ਇਜਾਜ਼ਤ ਦਿੰਦਾ ਜੀ। ਆਹ ਦੇਖੋ, ਇੱਕ ਵੈਰਾਈਟੀ ਆਪਣੇ ਕੋਲੇ ਹੋਰ ਆਈ ਹੈ, ਪਰ ਇਹ ਵੀ ਬਾਈ ਓਮ ਦਾ ਹੀ ਕੱਪੜਾ ਹੈ। ਕੱਪੜਾ ਬਾਈ ਜੀ ਓਮ ਨੇ ਬਹੁਤ ਵਧੀਆ ਕੱਪੜਾ ਬਣਾਉਂਦਾ, ਕੋਈ ਇਹੋ ਜਿਹੀ ਗੱਲ ਨਹੀਂ। ਬਹੁਤ ਵਧੀਆ ਕੁਆਲਿਟੀ ਦਾ ਕੱਪੜਾ, ਇੱਕ ਨੰਬਰ। ਇਹਦਾ ਬਾਈ ਜਿਹੜਾ ਪਣਾਗਾ ਡੇਢ ਦਾ ਪਣਾਗਾ ਬਾਈ ਜੀ। ਇਹਦੀ ਕੁਆਲਿਟੀ ਚੈੱਕ ਕਰੋ, ਦੇਖੋ ਬਾਈ ਜੀ, ਕੱਪੜਾ ਨਾ ਆਇਆ ਮਲਿਆਈ ਵਰਗਾ ਕੱਪੜਾ, ਜਮਾ ਪੋਲਾ ਰੂੰ ਵਰਗਾ। ਆਹ ਦੇਖੋ ਜੀ, ਮਾਡਲਾਂ ਦਾ ਡਿਜ਼ਾਈਨ ਹੈ ਜੀ, ਚੈੱਕ ਕਰ ਲਓ। ਐਂ ਬਣਨਾ ਜੀ ਸੂਟ। ਤੇ ਜਿਹੜਾ ਕੱਪੜੇ ਦੀ ਕੁਆਲਿਟੀ ਦਿਖਾਈਏ ਬਾਈ ਜੀ ਤੁਹਾਨੂੰ, ਆਹ ਕੁਆਲਿਟੀ ਬਾਈ ਜੀ, ਇਹੋ ਜਿਹਾ ਪੋਲਾ ਨਾ ਜਮਾ ਬਸ ਕੱਪੜੇ ਨਹੀਂ ਮਿਲ ਸਕਦਾ। ਜ਼ਿੰਮੇਵਾਰੀ ਹੈ ਬਾਈ ਜੀ ਕੱਪੜੇ ਦੀ। ਤੇ ਬਾਈ ਜੀ ਲੀਜ਼ੀ ਬੀਜੀ ਦੀ ਨਾਲ ਦਿੱਤੀ ਹੈ ਬਾਟਮ, ਦੇਖੋ ਚੈੱਕ ਕਰੋ ਸਮਾਰ ਕੇ। ਤੇ ਬਾਈ ਜੀ ਕੁਆਲਿਟੀ ਇੰਨੀ ਚੰਗੀ ਹੈ, ਬਹੁਤ ਹੀ ਵਧੀਆ ਕੁਆਲਿਟੀ ਹੈ। ਨਾਲ ਦਿੱਤਾ ਬਾਈ ਜੀ ਦੁਪੱਟਾ, ਕੋਟਾ ਡੋਰੀ ਦਾ ਦੁਪੱਟਾ ਬਾਈ ਜੀ, ਨਾਲ ਹੈਂਡ ਵਰਕ ਦਾ ਉੱਤੇ ਕੰਮ ਕੀਤਾ ਹੋਇਆ, ਬਹੁਤ ਸੋਹਣਾ ਬਾਈ ਜੀ। ਦੇਖੋ ਚੈੱਕ ਕਰੋ, ਦੁਪੱਟਾ ਦੇਖ ਕੇ ਬਾਈ ਜੀ ਮਨ ਖੁਸ਼ ਹੋ ਜਾਂਦਾ। ਦੇਖੋ ਚੈੱਕ ਕਰੋ ਕਿੱਦਾਂ ਸੋਹਣਾ ਦੁਪੱਟਾ ਬਾਈ ਜੀ, ਹੈਂਡ ਵਰਕ ਦਾ ਬਹੁਤ ਸੋਹਣਾ ਉੱਤੇ ਕੰਮ ਕੀਤਾ ਹੋਇਆ, ਵਧੀਆ ਇੱਕ ਨੰਬਰ ਆਈਟਮ ਹੈ ਬਾਈ ਜੀ, ਬਹੁਤ ਸੋਹਣੀ ਆਈਟਮ ਹੈ ਇਹ। ਦੇਖੋ ਬਾਈ ਜੀ ਕਿੰਨਾ ਸੋਹਣਾ। ਆਪਣੇ ਕੋਲੇ ਪੰਦਰਾਂ ਡਿਜ਼ਾਈਨ ਪਏ ਆ ਬਾਈ ਜੀ, ਇਹਦੇ ਪੰਦਰਾਂ ਰੰਗ ਪਏ ਆ, ਕੁਝ ਡਿਜ਼ਾਈਨ ਪਏ ਆ ਅਲੱਗ-ਅਲੱਗ ਆਪਣੇ ਕੋਲੇ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ, ਸੋਹਣਾ, ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ, ਕੋਈ ਐ ਨਹੀਂ ਹੈਗਾ ਵੀ ਖਰਾਬ ਨਹੀਂ ਹੁੰਦਾ ਬਾਈ ਜੀ ਇਹ। ਇੱਕ ਡਿਜ਼ਾਈਨ ਤੁਹਾਨੂੰ ਹੋਰ ਦਿਖਾਉਣਾ ਬਾਈ ਜੀ, ਦੇਖੋ ਚੈੱਕ ਕਰੋ। ਜਿਹੜੀ ਕੱਪੜੇ ਦੀ ਕੁਆਲਿਟੀ ਆ ਬਾਈ ਜੀ, ਕੁਆਲਿਟੀ ਬਹੁਤ ਚੰਗੀ ਆ। ਇਹ ਕੁਆਲਿਟੀ ਦੇਖੋ, ਓਮ ਦਾ ਮਾਲ ਆ ਬਾਈ ਜੀ, ਬਹੁਤ ਸੋਹਣਾ ਮਾਲ ਹੈ। ਜਿਹੜੀ ਕੱਪੜਾ ਦਿੱਤਾ, ਬੋਟਮ ਦਿੱਤਾ ਬਾਈ ਜੀ, ਪੋਲਾ ਰੂੰ ਵਰਗਾ ਕੱਪੜਾ ਪਿਆ ਬਾਈ ਜੀ ਜਮਾ ਐ। ਦੇਖੋ ਬਾਈ ਜੀ, ਆਹ ਦੇਵਾਂਗੇ ਦੁਪੱਟਾ ਬਾਈ ਜੀ, ਕੋਟਾ ਡੋਰੀ ਦਾ ਦੁਪੱਟਾ ਹੈ, ਬਹੁਤ ਸੋਹਣਾ ਦੁਪੱਟਾ ਕੱਢਿਆ ਨਾਲ ਇਹਨਾਂ ਨੇ, ਨਾਲ ਹੈਂਡ ਦਾ ਕੰਮ ਕੀਤਾ ਹੋਇਆ ਬਾਈ ਜੀ। ਤੇ ਕੁਆਲਿਟੀ ਪੂਰੀ ਵਧੀਆ ਕੁਆਲਿਟੀ ਹੈ। ਇਹ ਦੇਖੋ ਬਾਈ ਜੀ, ਕਰੋ ਚੈੱਕ, ਦੇਖੋ ਕਿੱਡਾ ਸੋਹਣਾ ਕੱਪੜਾ ਬਾਈ ਜੀ। ਬਾਈ ਜੀ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਲਿਆ ਕਰੋ ਵੀਰ ਬਣ ਕੇ, ਬੇਨਤੀ ਹੈ, ਬੇਨਤੀ ਮੰਨਿਆ ਕਰੋ ਬਾਈ ਜੀ, ਇਹਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਬਾਈ ਜੀ ਡਿਜ਼ਾਈਨ ਤੇ ਕੁਆਲਿਟੀ ਬਹੁਤ ਹੀ ਸੋਹਣੀ ਤੇ ਵਧੀਆ ਕੁਆਲਿਟੀ ਲੈ ਕੇ ਆਉਣੇ ਆ ਬਾਈ ਜੀ।
ਆਹ ਦੇਖੋ ਬਾਈ ਜੀ, ਆਪਣੇ ਕੋਲ ਬਾਰਾਂ ਪੰਦਰਾਂ ਰੰਗ ਹੈਗੇ ਬਾਈ ਜੀ, ਡਿਜ਼ਾਈਨ ਹੈਗੇ, ਬਹੁਤ ਹੀ ਸੋਹਣਾ ਕੁਆਲਿਟੀ ਦਾ ਕੱਪੜਾ, ਇੱਕ ਨੰਬਰ ਓਮ ਦਾ ਮਾਲ ਹੈ। ਦੇਖੋ ਵੀਰ ਜੀ, ਜਿਹੜਾ ਆਹ ਓਮ ਦਾ ਮਾਲ ਦਿਖਾਇਆ ਸੀ ਆਪਾਂ ਨੂੰ, ਇਹ ਤੁਹਾਨੂੰ ਬਾਈ ਮੈਚਿੰਗ ਦਿਖਾਇਆ ਸੀ। ਇੱਕ ਤੁਹਾਨੂੰ ਬਾਈ ਹੋਰ ਦਿਖਾਉਣਾ, ਕੁਆਲਿਟੀ ਇਹੀ ਹੈ, ਦੁਪੱਟਾ ਦੁਪੱਟਾ ਸਭ ਮਾਲ ਇਹੀ ਹੈ। ਇਹ ਬਾਈ ਜੀ ਆਲ ਓਵਰ ਹੈ, ਇਹ ਆਪਣੇ ਕੋਲ ਕੱਪੜਾ ਆਇਆ ਆਲ ਓਵਰ। ਦੇਖੋ ਬਾਈ ਜੀ ਕੱਪੜਾ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ ਇਹ ਵੀ। ਤੇ ਇਹਦੇ ਨਾਲ ਬਾਈ ਜੀ ਜਿਹੜੀ ਚੁੰਨੀ ਦਾ ਦਿੱਤਾ ਬਾਈ ਜੀ, ਚੁੰਨੀ ਐਡੀ ਸੋਹਣੀ ਦਿੱਤੀ ਹੈ ਬਾਈ ਜੀ, ਬਹੁਤ ਹੀ ਵਧੀਆ ਕੁਆਲਿਟੀ ਦਾ ਦੁਪੱਟਾ ਹੈ ਜੀ, ਬਹੁਤ ਸੋਹਣਾ ਹੈ। ਇਹ ਦੇਖੋ ਬਾਈ ਜੀ ਦੁਪੱਟਾ ਦੇਖੋ ਬਾਈ ਜੀ, ਦੁਪੱਟਾ ਢਾਈ ਮੀਟਰ ਦਾ ਦੁਪੱਟਾ ਬਾਈ ਜੀ, ਲੈਸਾਂ ਵਗੈਰਾ ਪੱਟੀ ਵਗੈਰਾ ਲਾ ਕੇ ਬਾਈ ਜੀ ਵਿੱਚ ਮੀਨਾਕਾਰੀ ਕੀਤੀ ਹੈ ਬਹੁਤ ਸੋਹਣੀ। ਇਹਦੇ ਵਿੱਚ ਦੇਖੋ ਬਾਈ ਜੀ ਕਿੰਨਾ ਸੋਹਣਾ ਬਣਾਇਆ ਦੁਪੱਟਾ, ਬਹੁਤ ਸੋਹਣਾ ਬਾਈ ਜੀ ਦਾ। ਇਹ ਬਾਈ ਜੀ ਆਲ ਓਵਰ ਹੈ। ਪਹਿਲਾਂ ਤੁਹਾਨੂੰ ਦਿਖਾਇਆ ਸੀ ਉਹ ਮੈਚਿੰਗ ਸੀ ਵੀਰੇ, ਤੇ ਜਿਹੜਾ ਤੁਹਾਨੂੰ ਇਹ ਮਾਲ ਦਿਖਾਉਣੇ ਆ, ਇਹ ਮਾਲ ਹੈ ਵੀਰ ਜੀ ਆਲ ਓਵਰ। ਆਹ ਇੱਕ ਤੁਹਾਨੂੰ ਹੋਰ ਦਿਖਾਉਣਾ ਬਾਈ ਜੀ, ਖੋਲ ਕੇ ਚੈੱਕ ਕਰ ਲਿਓ। ਆਹ ਡਿਜ਼ਾਈਨ ਹੈ ਬਾਈ ਜੀ, ਡਿਜ਼ਾਈਨ ਚੈੱਕ ਕਰ ਲਓ।
ਰੰਗ ਨੇ।
ਰੰਗ ਡਿਜ਼ਾਈਨ ਅਲੱਗ-ਅਲੱਗ ਹੈ ਬਾਈ ਜੀ, ਹੈਗੇ ਪੰਦਰਾਂ ਅਠਾਰਾਂ ਡਿਜ਼ਾਈਨ ਆਪਣੇ ਕੋਲੇ, ਰੰਗ ਇਹਦੇ ਵਿੱਚ ਵੀ ਹੈਗੇ ਨਾ। ਤੇ ਜਿਹੜਾ ਬਾਈ ਜੀ ਕੱਪੜਾ, ਇਹ ਕੱਪੜੇ ਦੀ ਬਾਈ ਜੀ ਫੁੱਲ ਜ਼ਿੰਮੇਵਾਰੀ ਹੈ, ਕੱਪੜਾ ਨਹੀਂ ਤੁਸੀਂ ਨਿੰਦ ਸਕਦੇ ਬਾਈ ਜੀ। ਇਹ ਬਹੁਤ ਸੋਹਣਾ ਕੱਪੜਾ ਹੈਗਾ, ਇਹ ਖਰਾਬ ਹੋਣ ਵਾਲਾ ਕੱਪੜਾ ਹੈ ਨਹੀਂ ਬਾਈ ਜੀ। ਡਿਜ਼ਾਈਨਦਾਰ ਇੱਕ ਸ਼ੌਂਕੀਆ ਤੌਰ ਤੇ ਵਧੀਆ ਡਿਜ਼ਾਈਨਦਾਰ ਕੱਪੜਾ ਬਾਈ ਜੀ ਇਹ। ਤੇ ਆਹ ਦੁਪੱਟਾ ਬਾਈ ਜੀ ਦੇਖੋ, ਦੁਪੱਟੇ ਦੀ ਕੁਆਲਿਟੀ ਚੈੱਕ ਕਰੋ ਬਾਈ ਜੀ, ਕਿੱਡੀ ਸੋਹਣੀ ਕੁਆਲਿਟੀ ਦੁਪੱਟੇ ਦੀ ਕੁਆਲਿਟੀ ਹੈ, ਚੈੱਕ ਕਰੋ। ਪੂਰਾ ਵਧੀਆ ਕੁਆਲਿਟੀ ਦਾ ਮਾਲ ਹੈ ਬਾਈ ਜੀ ਇਹ। ਇਹ ਬਾਈ ਜੀ ਇਹ ਆਲ ਓਵਰ ਸੂਟ ਹੈ ਜੀ, ਸਾਢੇ ਤਿੰਨ ਮੀਟਰ ਦੀ ਕੱਟ ਹੈ, ਡੇਢ ਦਾ ਪਣਾ ਬਾਈ ਜੀ, ਨਾਲ ਦੁਪੱਟਾ ਬਹੁਤ ਸੋਹਣਾ ਦੁਪੱਟਾ ਦਿੱਤਾ ਹੈ। ਇਹਦਾ ਰੇਟ ਬਾਈ ਜੀ ਸਾਢੇ ਸੱਤ ਸੌ ਰੁਪਿਆ ਕੱਲੇ ਕੱਲੇ ਸੂਟ ਦਾ ਰੇਟ ਹੈ। ਅਗਰ ਜੇ ਕੋਈ ਦੁਕਾਨਦਾਰ, ਮੇਰਾ ਵੀਰ ਭਰਾ ਦੁਕਾਨਦਾਰ ਹੈ, ਉਹਨੇ ਗਾਹਾਂ ਜਾ ਕੇ ਬਾਈ ਜੀ ਸੇਲ ਕਰਨਾ ਹੈ, ਉਹਦੇ ਵਾਸਤੇ ਵਧੀਆ ਲੈਸ ਲਾਵਾਂਗੇ ਬਾਈ ਜੀ। ਆਪਣਾ ਨੰਬਰ ਚੱਲ ਰਿਹਾ ਸਕਰੀਨ ਤੇ, ਫੋਨ ਮਾਰ ਕੇ ਜ਼ਰੂਰ ਸਕਰੀਨਸ਼ਾਟ ਭੇਜ ਕੇ ਆਪਾਂ ਤੋਂ ਪੁੱਛ ਸਕਦੇ ਵੀ ਕੀ ਰੇਟ ਲਾਉਂਗੇ। ਉਹਦੇ ਵਾਸਤੇ ਬਾਈ ਜੀ ਪੂਰੀ ਵਧੀਆ ਲੈਸ ਲੱਗੂਗੀ। ਕੱਲੇ ਕੱਲੇ ਸੂਟ ਦਾ ਰੇਟ ਸਾਢੇ ਸੱਤ ਸੌ ਰੁਪਿਆ ਰੇਟ ਕੱਲੇ ਕੱਲੇ ਦਾ। ਅਗਰ ਜੇ ਕੋਈ ਦੁਕਾਨਦਾਰ ਹੈ, ਉਹਨੂੰ ਬਾਈ ਜੀ ਲੈਸ ਲਾਵਾਂਗੇ। ਬਾਈ ਜੀ ਬੇਨਤੀ ਇਹੀ ਕਰਦੇ ਆਂ ਵੀ ਆਪਣੇ ਕੋਲ ਜਿਹੜਾ ਮਾਲ ਆ ਬਾਈ ਜੀ ਬਹੁਤ ਵੱਡੀ ਪੱਧਰ ਤੇ ਆਉਂਦਾ ਆਪਣੇ ਕੋਲੇ, ਹੋਲਸੇਲ ਦਾ ਕੰਮ ਹੈ ਜੀ ਆਪਣਾ। ਜਿਹੜੇ ਖਾਸ ਕਰ ਦੁਕਾਨਦਾਰ ਆਉਂਦੇ ਜੀ ਆਪਣੇ ਕੋਲੇ, ਇੱਕ ਵਾਰੀ ਜ਼ਰੂਰ ਸਕਰੀਨ ਤੇ ਨੰਬਰ ਚੱਲਦਾ, ਆਪਾਂ ਨੂੰ ਪੁੱਛ ਕੇ ਪੁੱਛਿਆ ਕਰੋ ਬਾਈ ਜੀ ਕੀ ਰੇਟ ਲੱਗਦਾ ਹੈ। ਬਹੁਤ ਹੀ ਵਧੀਆ ਕੁਆਲਿਟੀ ਦਾ ਆਪਾਂ ਮਾਲ ਰੱਖਦੇ ਆਂ, ਏਕੇ ਟੈਕਸ, ਸ਼ੰਕਰ ਤੇ ਓਮ ਵਰਗੇ ਬਾਈ ਵਧੀਆ ਮਾਲ, ਬ੍ਰਾਂਡਡ ਮਾਲ ਰੱਖਦੇ ਆਂ। ਤੇ ਇੱਕ ਵਾਰੀ ਸੇਵਾ ਦਾ ਮੌਕਾ ਬਾਈ ਜੀ ਜ਼ਰੂਰ ਦਿਆ ਕਰੋ, ਪੁੱਛਿਆ ਕਰੋ, ਲੈ ਕੇ ਜਾਇਆ ਕਰੋ, ਪਰਖੋ ਬਾਈ ਜੀ, ਕੱਪੜਾ ਖਰਾਬ ਹੋਣ ਵਾਲਾ ਕੱਪੜਾ ਨਹੀਂ ਹੁੰਦਾ ਆਪਣਾ। ਤੇ ਫਿਰ ਆਪਾਂ ਤੁਹਾਡੇ ਵਾਸਤੇ ਇੱਕ ਦੋ ਦਿਨਾਂ ਵਾਸਤੇ ਵੀਡੀਓ ਲੈ ਕੇ ਫਿਰ ਤੁਹਾਡੇ ਹਾਜ਼ਰ ਹੋਵਾਂਗੇ ਬਾਈ ਜੀ। ਤੇ ਗਲਤੀ ਫਲਤੀ ਹੋ ਗਈ ਤਾਂ ਬਾਈ ਜੀ ਮਾਫੀ ਕਰ ਚਾਹੁੰਦੇ ਆ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਬਾਈ ਜੀ, ਇੱਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਧੰਨਵਾਦ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।